ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੋ ਵੀ ਸੰਗਤ ਜੁੜ ਰਹੀ ਹੈ, ਜੋ ਜਾਣਨਾ ਚਾਹੁੰਦੀ ਕਿ ਫਰੀਦ ਜੀ ਨੇ ਕੀ ਕਿਹਾ, ਕੀ ਉਹਨਾਂ ਦਾ ਸੰਦੇਸ਼ ਹੈ, ਗੁਰਬਾਣੀ ਸਾਨੂੰ ਕੀ ਕਹਿਣਾ ਚਾਹੁੰਦੀ ਹੈ, ਗੁਰਬਾਣੀ ਦਾ ਕੀ ਸੁਨੇਹਾ ਹੈ ਸਾਡੇ ਵਾਸਤੇ, ਅਸੀਂ ਆਪਣੇ ਜੀਵਨ ਦੇ ਉੱਤੇ ਢੁਕਾ ਕੇ ਗੁਰਬਾਣੀ ਦੇ ਸ਼ਬਦ ਆਪਣਾ ਜੀਵਨ ਕਿਵੇਂ ਸਵਾਰ ਸਕਦੇ ਹਾਂ, ਇਸ ਜੀਵਨ ਨੂੰ ਆਨੰਦਮਈ ਕਿਵੇਂ ਜੀ ਸਕਦੇ ਹਾਂ। ਆਓ ਵਿਚਾਰੀਏ ਫਰੀਦ ਜੀ ਦਾ ਸ਼ਬਦ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ, ਚਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹੁ। ਇਹ ਸ਼ਬਦ ਹੈ ਮਹਾਰਾਜ ਦਾ। ਇਸ ਤੋਂ ਮੈਨੂੰ ਸਿੱਖਿਆ, ਬਹੁਤ ਚਿਰ ਮੈਂ ਸ਼ਬਦ ਵਿਚਾਰਦਾ ਰਿਹਾ, ਪਰ ਮੈਨੂੰ ਕੋਈ ਅਰਥ ਇਹਦੇ ਲੱਗੇ ਨਹੀਂ, ਦਿਲ ਨੂੰ ਲੱਗੇ ਨਹੀਂ, ਅੰਦਰ ਧੁਰ ਨਹੀਂ ਵੱਜੇ ਕਹਾਂ ਵੀ ਮੈਂ ਸੋਚਾਂ ਕਹਾਂ ਵੀ ਇਹ ਠੀਕ ਹੈ ਸ਼ਬਦ ਦੇ ਅਰਥ। ਜੋ ਪੁਰਾਤਨ ਸ਼ਬਦਾਂ ਦੇ ਅਰਥਾਂ ਦੇ ਉਹ ਸਾਖੀ ਦੇ ਨਾਲ ਜੋੜ ਕੇ ਕੀਤੇ ਜਾਂਦੇ ਨੇ। ਉਹ ਬੰਦਾ ਕਹਿੰਦਾ ਕਿ ਚਲੋ ਠੀਕ ਹੈ, ਫਰੀਦ ਜੀ ਦਾ ਟਾਈਮ ਸੀ, ਫਰੀਦ ਜੀ ਦੇ ਸਮੇਂ ਢੁਕਦੇ ਹੋਣਗੇ, ਕਿਉਂਕਿ ਜਦੋਂ ਇਹ ਸ਼ਬਦ ਆਉਂਦਾ ਨਾ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਤੇ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਵੀ ਹੈ ਤੇ ਜਾਣਿਆ ਵੀ ਹੈ। ਉਹ ਕਹਿੰਦੇ ਫਰੀਦ ਜੀ ਦੇ ਟਾਈਮ 'ਤੇ ਹੁੰਦਾ ਹੋਊਗਾ, ਅੱਜ ਕੱਲ੍ਹ ਨਹੀਂ ਇਹ ਕੰਮ ਚੱਲਦਾ ਚੁਲਦਾ। ਪਰ ਗੁਰਬਾਣੀ ਦੇ ਜਿੰਨੇ ਵੀ ਸੁਨੇਹੇ ਨੇ ਉਹ ਮੇਰੇ ਵਾਸਤੇ ਨੇ। ਮੈਂ ਆਪਣਾ ਜੀਵਨ ਸਵਾਰਨਾ ਚਾਹੁੰਦਾ ਹਾਂ, ਮੈਂ ਗੁਰੂ ਤੋਂ ਸੁੱਖ ਚਾਹੁੰਦਾ ਹਾਂ, ਮੈਂ ਆਨੰਦ ਚਾਹੁੰਦਾ ਹਾਂ, ਮੈਂ ਖੁਸ਼ੀ ਨਾਲ ਜੀਣਾ ਚਾਹੁੰਦਾ ਹਾਂ। ਇਸ ਕਰਕੇ ਮੈਂ ਆਪਣੇ ਆਪ 'ਤੇ ਢੁਕਾ ਕੇ ਸਮਝਦਾ। ਇੱਥੇ ਮੈਂ ਸ਼ਬਦ ਨੂੰ ਸਮਝਿਆ ਕਿ ਜਿਵੇਂ ਕਿ ਅਸੀਂ ਕੋਈ ਨਿਸ਼ਾਨਾ ਮਿੱਥ ਲਈਏ, ਜਿਵੇਂ ਕਿ ਹੁਣ ਮੈਂ ਕੀਰਤਨ ਸਿੱਖਣ ਜਾਂਦਾ, ਤਾਂ ਮੈਂ ਨਿਸ਼ਾਨਾ ਕੀ ਹੈ? ਮੈਂ ਕੀਰਤਨ ਸਿੱਖਣ ਜਾਣਾ। ਉਹ ਕੀ ਹੈ? ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ। ਹੁਣ ਜਦੋਂ ਜਾਣਾ ਪੈਂਦਾ ਹੈ ਤਾਂ ਇੱਥੋਂ ਵਾਟ ਬਹੁਤ ਹੈ, 22 ਕਿਲੋਮੀਟਰ ਮੈਂ ਦੂਰ ਜਾਂਦਾ ਅਤੇ 22 ਕਿਲੋਮੀਟਰ ਆਉਣਾ ਜਾਣਾ, ਕਈ ਵਾਰ ਵਾਈਫ ਨੇ ਰੋਕ ਲੈਣਾ, ਕਈ ਵਾਰ ਘਰਦਿਆਂ ਨੇ ਰੋਕ ਲੈਣਾ, ਕਈ ਵਾਰ ਮੌਸਮ ਖਰਾਬ ਹੋ ਜਾਣਾ, ਕਈ ਵਾਰ ਕਹਿਣਾ ਆਪਣਾ ਹੀ ਨਹੀਂ ਮਨ ਹੋਣਾ, ਕਹਿਣਾ ਛੱਡੋ ਪਰੇ ਕੀ ਜਾਣਾ। ਇਸੇ ਤਰ੍ਹਾਂ ਜਦੋਂ ਅਸੀਂ ਪਰਮਾਤਮਾ ਦੇ ਵੱਲ ਨੂੰ ਅਸੀਂ ਇੱਕ ਕਦਮ ਚੱਲਦੇ ਹਾਂ ਤਾਂ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਨੇ। ਉਹ ਮੁਸੀਬਤਾਂ ਨਾਲ ਕਿਵੇਂ ਫਰੀਦ ਜੀ ਲੜੇ ਅਤੇ ਉਵੇਂ ਮੈਨੂੰ ਸੁਨੇਹਾ ਦੇ ਰਹੇ ਨੇ ਕਿ ਤੂੰ ਵੀ ਲੜ, ਜਿੱਤ। ਹੌਸਲਾ ਵੀ ਦੇ ਰਹੇ ਨੇ, ਹੌਸਲਾ ਵੀ ਦੇ ਰਹੇ ਨੇ, ਲੜਨ ਦੀ ਸ਼ਕਤੀ ਵੀ ਦੇ ਰਹੇ ਨੇ। ਇਹ ਵੀ ਕਹਿ ਰਹੇ ਨੇ ਕਿ ਤੂੰ ਬਦਲ ਸਕਦਾ ਹੈ। ਤੇ ਇਹ ਵੀ ਫਿਰ ਸ਼ਬਦ ਵਿਚਾਰੀਏ, ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ। ਹੁਣ ਮੇਰਾ ਪਿਆਰ ਹੈ ਪਰਮਾਤਮਾ ਦੇ ਆਨੰਦ ਖੁਸ਼ੀ ਮੈਂ ਪ੍ਰਾਪਤ ਕਰਨਾ ਚਾਹੁੰਦਾ ਹਾਂ, ਉਸ ਆਨੰਦ ਦੀ ਅਵਸਥਾ ਦੀ ਖਿੱਚ ਹੈ ਮੇਰੇ ਮਨ 'ਚ, ਪਰ ਉਹ ਲਈ ਕੀ ਮੈਨੂੰ ਚੱਲਣਾ ਪਏਗਾ। ਜੇ ਮੈਂ ਨਹੀਂ ਚੱਲਾਂਗਾ ਤਾਂ ਮੇਰਾ ਪਿਆਰ ਟੁੱਟ ਜਾਏਗਾ। ਹੁਣ ਜਦੋਂ ਚੱਲਦਾ ਤਾਂ ਮੇਰੇ ਸਾਹਮਣੇ ਮੁਸੀਬਤਾਂ ਆਉਂਦੀਆਂ ਨੇ, ਉਹਨੂੰ ਚਿੱਕੜ ਦੇ ਰੂਪ 'ਚ ਦੱਸਿਆ ਗਿਆ। ਇਸੇ ਤਰ੍ਹਾਂ ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ, ਚਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੇ ਨੇਹੁ। ਜੇ ਮੈਂ ਚੱਲਦਾ ਹਾਂ ਤਾਂ ਕੰਬਲੀ ਭਿੱਜਦੀ, ਭਾਵ ਮੁਸੀਬਤਾਂ ਹੋਰ ਆਉਂਦੀਆਂ ਨੇ। ਗਲੀ 'ਚ ਚਿੱਕੜ ਮੈਨੂੰ ਦਿਸਦਾ ਪਿਆ, ਪਰ ਜੇ ਮੈਂ ਚੱਲ ਪਵਾਂ ਮੇਰੇ ਪੈਰ ਵੀ ਗੰਦੇ ਹੋਣਗੇ, ਮੇਰੀ ਜਿਹੜੀ ਕੰਬਲੀ ਉਹ ਵੀ ਗੰਦੇ ਹੋਣਗੇ, ਪਤਾ ਮੁਸੀਬਤਾਂ ਵਧਣਗੀਆਂ।
ਜੇ ਹੁਣ ਜਿੱਦਾਂ ਮੈਂ ਹੁਣ ਇਸ ਟਾਈਮ ਨੌਕਰੀ ਕਰ ਰਿਹਾ ਅਤੇ ਮੈਂ ਛੱਡ ਕੇ ਬਿਜ਼ਨਸ ਸ਼ੁਰੂ ਕਰਨ ਦੇ ਬਾਰੇ ਸੋਚ ਰਿਹਾ, ਉਹਦੇ ਵਿੱਚ ਵੀ ਇਹ ਢੁਕਦਾ, ਤਾਂ ਮੈਨੂੰ ਸ਼ਬਦ ਬੜਾ ਪਿਆਰਾ ਲੱਗਾ। ਉੱਥੇ ਵੀ ਢੁਕਦਾ ਕਿ ਜਦੋਂ ਨੌਕਰੀ ਛੱਡੀ, ਮੁਸੀਬਤਾਂ ਵਧਣਗੀਆਂ, ਇੱਕ ਸਟੈਪ ਚੱਕਾਂਗੇ ਤਾਂ ਪਤਾ ਲੱਗੇਗਾ ਕਿ ਇੰਨੀਆਂ ਮੁਸੀਬਤਾਂ ਨੇ, ਆਹ ਵੀ ਕਰਨਾ ਪੈਂਦਾ। ਉਸ ਤੋਂ ਬਾਅਦ ਅੱਗੇ ਕਹਿ ਰਹੇ, ਅੱਗੇ ਫਿਰ ਸ਼ਬਦ ਬਹੁਤ ਸੋਹਣਾ, ਬਹੁਤ ਹੀ ਪਿਆਰੀ ਅਗਲੀ ਪੰਕਤੀ ਹੈ। ਉਹ ਕਹਿੰਦੇ, ਅੱਗੇ ਕਹਿ ਰਹੇ ਨੇ, ਅਲਹੁ ਵਰਸੇ ਮੇਹ ਜਾਏ ਮਿਲਾਂ ਤਿਨਾ ਸੱਜਣਾ ਟੂਟੇ ਨਾਹੀ ਨੇਹੁ। ਭਿੱਜੋ ਸਿੱਜੋ ਕੰਬਲੀ ਅਲਹੁ ਵਰਸੇ ਮੇਹੋ, ਜਾਏ ਮਿਲਾਂ ਤਿਨਾ ਸੱਜਣਾ ਟੂਟੇ ਨਾਹੀ ਨੇਹੁ। ਮਹਾਰਾਜ ਕਹਿੰਦੇ ਤੂੰ ਪਰਵਾਹ ਨਹੀਂ ਕਰਨੀ, ਜੋ ਮਰਜ਼ੀ ਹੋ ਜੇ, ਭਿੱਜੋ ਸਿੱਜੋ ਕੰਬਲੀ, ਜੋ ਮਰਜ਼ੀ ਹੋ ਜਾਏ, ਕੰਬਲੀ ਭਿੱਜ ਜੇ, ਪੈਰ ਲਿਬਣ, ਜੋ ਮਰਜ਼ੀ ਹੋ ਜਾਵੇ, ਮੈਂ ਪਰਵਾਹ ਨਹੀਂ ਕਰਨੀ। ਅਲਹੁ ਵਰਸੇ ਮੇਹ ਮਤਲਬ ਹੋਰ ਮੁਸੀਬਤਾਂ ਆ ਜਾਣ ਭਾਵਾਂ, ਜਿੰਨੀ ਮਰਜ਼ੀ ਦਿੱਕਤਾਂ ਪਰੇਸ਼ਾਨੀਆਂ ਆ ਜਾਣ, ਮੈਂ ਪਿਛਾਂਹ ਨਹੀਂ ਹਟਦਾ, ਮੈਂ ਚੱਲਾਂਗਾ ਹੀ ਚੱਲਾਂਗਾ, ਕਿਉਂਕਿ ਮੇਰੀ ਖਿੱਚ ਹੈ, ਮੇਰੀ ਤਾਂਘ ਹੈ, ਮੈਂ ਪਹੁੰਚਣਾ ਉੱਥੇ। ਜਦੋਂ ਮੈਂ ਪਹੁੰਚਣਾ ਚਾਹੁੰਦਾ ਹਾਂ ਤਾਂ ਫਿਰ ਮੈਂ ਜ਼ਰੂਰ ਚੱਲਦਾ ਹਾਂ। ਹੌਸਲਾ ਵੀ ਦੇ ਰਹੇ ਨੇ, ਮੋਟੀਵੇਟ ਕਰ ਰਹੇ ਨੇ। ਇਸ ਕਰਕੇ ਸਭ ਤੋਂ ਵੱਡੀ ਮੋਟੀਵੇਸ਼ਨ ਹੈ ਮੇਰੇ ਲਈ ਗੁਰਬਾਣੀ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਅਸੀਂ ਵਿਸਾਰ ਦਿੱਤਾ। ਵਿਸਾਰ ਕਿਉਂ ਦਿੱਤਾ? ਕਿਉਂਕਿ ਅਸੀਂ ਸ਼ਬਦ ਅਰਥ ਹੀ ਕੁਛ ਹੋਰ ਸਮਝੀ ਬੈਠੇ ਸੀਗੇ। ਅਤੇ ਜਦੋਂ ਹੁਣ ਮੈਂ ਇਸ ਨਜ਼ਰੀਏ ਨਾਲ ਸਮਝਣਾ ਸ਼ੁਰੂ ਕੀਤਾ ਤਾਂ ਜੀਵਨ 'ਚ ਪਰਿਵਰਤਨ ਆਉਣੇ ਸ਼ੁਰੂ ਹੋ ਗਏ। ਅਤੇ ਦੂਜਾ ਇਹ ਵੀ ਹੈ ਕਿ ਇਹ ਵੀ ਮੈਂ ਪ੍ਰੈਕਟੀਕਲੀ ਕੀਤਾ। ਪਹਿਲਾਂ ਮੈਂ ਸਮਝਦਾ ਸੀ ਪੁਰਾਤਨ ਸ਼ਬਦ ਮੈਂ ਸਿੱਖਣੇ ਸ਼ੁਰੂ ਕਰ ਦੇਣੇ, ਜੋ ਵੀ ਹੈ ਗੁਰਬਾਣੀ ਦੇ ਪੁਰਾਤਨ ਸ਼ਬਦ। ਪਰ ਜਿੱਦਾਂ ਹੀ ਪੁਰਾਤਨ ਸ਼ਬਦ ਕਰਕੇ ਦੇਖੇ, ਨਹੀਂ ਗੱਲ ਬਣੀ, ਫਿਰ ਆਪਣੇ ਸ਼ਬਦ ਕਰਕੇ ਦੇਖੇ, ਨਹੀਂ ਗੱਲ ਬਣੀ, ਫਿਰ ਆਪਣੇ ਤੋਂ ਢੁਕਾ ਢੁਕਾ ਕੇ ਇੱਦਾਂ ਕੱਢਣੇ, ਖੋਜ ਕਰਨੀ ਸ਼ੁਰੂ ਕੀਤੀ ਤਾਂ ਸੁਨੇਹਾ ਦਿਲ ਨੂੰ ਲੱਗਾ ਅਤੇ ਬਹੁਤ ਪਿਆਰਾ ਲੱਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ ਦੇ ਦਿਓ ਸੰਗਤ। ਅਤੇ ਜੇ ਕਿਸੇ ਦੇ ਵਿਚਾਰ ਨੇ, ਕਮੈਂਟ ਬਾਕਸ 'ਚ ਤੁਸੀਂ ਜ਼ਰੂਰ ਦੱਸ ਸਕਦੇ ਹੋ, ਅਸੀਂ ਸਾਂਝ ਕਰੀਏ। ਗੁਰਬਾਣੀ ਅਥਾਹ ਸਮੁੰਦਰ ਹੈ, ਆਓ ਰਲ ਮਿਲ ਕੇ ਵਿਚਾਰੀਏ। ਅੱਜ ਮੈਂ ਸ਼ੁਰੂ ਕੀਤੀ ਆ, ਤੁਸੀਂ ਕਰੋ, ਤੁਸੀਂ ਕਰੋਗੇ, ਅਸੀਂ ਸਾਰੇ ਇੱਕ ਪਰਿਵਾਰ ਬਣ ਜਾਈਏ। ਆਟੋਮੈਟਿਕਲੀ ਸੁਪਨਾ ਇੱਕ ਇੱਕ ਦਿਨ ਫਿਰ ਪੰਜਾਬ ਵੀ ਬਣ ਜਾਏਗਾ। ਆਪ ਨੂੰ ਸਵਾਰਨਾ ਸ਼ੁਰੂ ਕਰ ਦਿਓ, ਆਲਾ ਦੁਆਲਾ ਆਪਣੇ ਆਪ ਸਵਰਨਾ ਸ਼ੁਰੂ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।